ਦੀਵਿਆ ਵੇ ਦੀਵਿਆ ਵੇ ਦੀਵਿਆ, ਬੜੀ ਦੂਰ ਤੱਕ ਰੋਸ਼ਨੀ ਫੈਲਾਈ ਏ। ਤੇਰੀ ਨਹੀਂ ਏ ਲੋ ਸਾੜੀ ਲੱਗਦੀ, ਸਾਰੀ ਦੁਨੀਆ ਹੀ ਜਿਹਨੇ ਰੁਸ਼ਨਾਈ ਏ। ਦੀਵਿਆ ਵੇ ਦੀਵਿਆ ਵੇ ਦੀਵਿਆ, ਬੜੀ ਦੂਰ ਤੱਕ ਰੋਸ਼ਨੀ ਫੈਲਾਈ ਏ। ਦੀਵਿਆ ਵੇ ਦੀਵਿਆ ਵੇ ਦੀਵਿਆ, ਬੜੀ ਦੂਰ ਤੱਕ ਰੋਸ਼ਨੀ ਫੈਲਾਈ ਏ। ਕਿਹੜੀ ਹੈ ਉਹ ਜੋਤ ਜਿਹੜੀ ਤੇਰੇ ਵਿੱਚ ਜਗਦੀ, ਤੇਰੀ ਇਹ ਲੋ ਹੁਣ ਤੇਰੀ ਨਹੀਂ ਓ ਲੱਗਦੀ। ਕਿਹੜੀ ਹੈ ਉਹ ਜੋਤ ਜਿਹੜੀ ਤੇਰੇ ਵਿੱਚ ਜਗਦੀ, ਤੇਰੀ ਇਹ ਲੋ ਹੁਣ ਤੇਰੀ ਨਹੀਂ ਓ ਲੱਗਦੀ। ਦੀਵਿਆ ਵੇ ਦੀਵਿਆ ਵੇ ਦੀਵਿਆ, ਤੇਰੀ ਲੋ ਦੱਸ ਕਿਹਦੇ 'ਚ ਸਮਾਈ ਏ। ਕਿੱਥੋਂ ਲਿਆ ਤੇਲ ਤੂੰ ਏ ਦੀਵਿਆ, ਕਾਇਨਾਤ ਜਿਹਨੇ ਮਹਿਕਾਈ ਏ। ਦੀਵਿਆ ਵੇ ਦੀਵਿਆ ਵੇ ਦੀਵਿਆ, ਬੜੀ ਦੂਰ ਤੱਕ ਰੋਸ਼ਨੀ ਫੈਲਾਈ ਏ। ਦੀਵਿਆ ਵੇ ਦੀਵਿਆ ਵੇ ਦੀਵਿਆ, ਬੜੀ ਦੂਰ ਤੱਕ ਰੋਸ਼ਨੀ ਫੈਲਾਈ ਏ। ਚੱਲਣ ਹਵਾਵਾਂ ਤੇਰੀ ਜੋਤ ਨਹੀਂ ਓ ਬੁਝਦੀ, ਮੇਰੀ ਵੀ ਨਾ ਨਿਗਾਹ ਹਟ ਜਾਵੇ ਵਿੱਚ ਖੁੱਬਦੀ। ਚੱਲਣ ਹਵਾਵਾਂ ਤੇਰੀ ਜੋਤ ਨਹੀਂ ਓ ਬੁਝਦੀ, ਮੇਰੀ ਵੀ ਨਾ ਨਿਗਾਹ ਹਟ ਜਾਵੇ ਵਿੱਚ ਖੁੱਬਦੀ। ਦੀਵਿਆ ਵੇ ਦੀਵਿਆ ਵੇ ਦੀਵਿਆ, ਇਹ ਜਾਦੂਗਰੀ ਕਿਸ ਨੇ ਚਲਾਈ ਏ? ਕਿਹੜਾ ਹੈ ਉਹ ਸਾਧੂ, ਕਿੱਥੇ ਰਹਿੰਦਾ ਏ, ਜਿਹਨੇ ਇਹ ਜੋਤ ਰੁਸ਼ਨਾਈ ਏ? ਦੀਵਿਆ ਵੇ ਦੀਵਿਆ ਵੇ ਦੀਵਿਆ, ਬੜੀ ਦੂਰ ਤੱਕ ਰੋਸ਼ਨੀ ਫੈਲਾਈ ਏ। ਦੀਵਿਆ ਵੇ ਦੀਵਿਆ ਵੇ ਦੀਵਿਆ, ਬੜੀ ਦੂਰ ਤੱਕ ਰੋਸ਼ਨੀ ਫੈਲਾਈ ਏ। ਚਿੱਟਾ ਚੋਲਾ ਪੱਗ ਚਿੱਟੀ ਗੁਰੂ ਮਹਾਰਾਜ ਏ, ਦੀਵਿਆ ਏ ਲੋ ਤੇਰੀ ਉਹਦਾ ਇੱਕ ਰਾਜ ਏ। ਚਿੱਟਾ ਚੋਲਾ ਪੱਗ ਚਿੱਟੀ ਗੁਰੂ ਮਹਾਰਾਜ ਏ, ਦੀਵਿਆ ਏ ਲੋ ਤੇਰੀ ਉਹਦਾ ਇੱਕ ਰਾਜ ਏ। ਦੁਨੀਆ 'ਚ ਰਹਿੰਦਾ ਹੋਇਆ ਇੱਕ ਇਨਸਾਨ ਏ, ਮਨ ਰੂਪੀ ਅੱਖਾਂ ਨਾਲ ਦੇਖ ਭਗਵਾਨ ਏ। ਦੀਵਿਆ ਵੇ ਦੀਵਿਆ ਵੇ ਦੀਵਿਆ, ਤੇਰੀ ਹਸਤੀ ਹੀ ਉਹਦੇ 'ਚ ਸਮਾਈ ਏ। ਮੈਂ ਨਾ ਮੈਂ ਨਾ ਤਾਈਓ ਹੁਣ ਛੱਡ ਕੇ, ਤੂੰ ਏ ਤੂੰ ਏ ਰੱਟ ਤੂੰ ਲਗਾਈ ਏ। ਦੀਵਿਆ ਵੇ ਦੀਵਿਆ ਵੇ ਦੀਵਿਆ, ਬੜੀ ਦੂਰ ਤੱਕ ਰੋਸ਼ਨੀ ਫੈਲਾਈ ਏ। ਦੀਵਿਆ ਵੇ ਦੀਵਿਆ ਵੇ ਦੀਵਿਆ, ਬੜੀ ਦੂਰ ਤੱਕ ਰੋਸ਼ਨੀ ਫੈਲਾਈ ਏ। ਤੇਰੀ ਨਹੀਂ ਏ ਲੋ ਸਾਰੀ ਲੱਗਦੀ, ਸਾਰੀ ਦੁਨੀਆ ਹੀ ਜਿਹਨੇ ਰੁਸ਼ਨਾਈ ਏ। ਦੀਵਿਆ ਵੇ ਦੀਵਿਆ ਵੇ ਦੀਵਿਆ, ਬੜੀ ਦੂਰ ਤੱਕ ਰੋਸ਼ਨੀ ਫੈਲਾਈ ਏ। ਦੀਵਿਆ ਵੇ ਦੀਵਿਆ ਵੇ ਦੀਵਿਆ, ਬੜੀ ਦੂਰ ਤੱਕ ਰੋਸ਼ਨੀ ਫੈਲਾਈ ਏ, ਬੜੀ ਦੂਰ ਤੱਕ ਰੋਸ਼ਨੀ ਫੈਲਾਈ ਏ।